ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਸੁਣਵਾਈ ਹੋਏਗੀ। ਜ਼ਮਾਨਤ ਪਟੀਸ਼ਨ ਜੋ Bikram Majithia ਦੇ ਵੱਲੋਂ ਦਾਇਰ ਕੀਤੀ ਗਈ ਹੈ, ਉਸ ਨੂੰ ਲੈ ਕੇ ਸੁਣਵਾਈ ਹੋਏਗੀ। ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਸੁਣਵਾਈ ਹੋਏਗੀ। ਦੱਸਦੀ ਕਿ ਇਸ ਤੋਂ ਪਹਿਲਾਂ ਵੀ ਮੋਹਾਲੀ ਅਦਾਲਤ ਦੇ ਵਿੱਚ ਰਾਹਤ Bikram Majithia ਨੂੰ ਨਹੀਂ ਮਿਲੀ ਸੀ। ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ। ਅੱਜ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ। ਮਜੀਠੀਆ ਨੇ ਵਿਜੀਲੈਂਸ ਦੇ ਵੱਲੋਂ ਕੀਤੀ ਗਈ ਗ੍ਰਿਫਤਾਰੀ ਨੂੰ ਗਲਤ ਕਰਾਰ ਦਿੱਤਾ, ਸਿਆਸਤ ਤੋਂ ਪ੍ਰੇਰਿਤ ਦੱਸਿਆ ਗਿਆ Bikram Majithia ਦੇ ਵੱਲੋਂ ਆਪਣੀ ਗ੍ਰਿਫਤਾਰੀ ਨੂੰ। ਇਸ ਦੇ ਨਾਲ ਹੀ ਦੱਸਦੇ ਕਿ ਪੂਰੇ ਮਾਮਲੇ ਨੂੰ ਮਜੀਠੀਆ ਨੇ ਸਿਆਸਤ ਤੋਂ ਪ੍ਰੇਰਿਤ ਦੱਸਿਆ। ਉਹਨਾਂ ਨੇ ਕਿਹਾ ਕਿ ਸਾਜ਼ਿਸ਼ਨ ਉਹਨਾਂ ਨੂੰ ਫਸਾਇਆ ਗਿਆ, ਇਲਜ਼ਾਮਾਂ ਨੂੰ ਝੂਠਾ ਕਰਾਰ ਦਿੱਤਾ ਹੈ Bikram Majithia ਨੇ। ਤੇ Bikram Majithia ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਦੀ ਵੀ ਵਿਜੀਲੈਂਸ ਬਿਊਰੋ ਦੇ ਅੱਗੇ ਅੱਜ ਪੇਸ਼ੀ ਹੈ। ਮੋਹਾਲੀ ਦੇ ਵਿੱਚ ਦਰਜ FIR ਨੂੰ ਲੈ ਕੇ ਸੰਮਨ ਜਾਰੀ ਕੀਤਾ ਗਿਆ। ਮਜੀਠੀਆ ਦੇ ਨਾਲ ਸੰਬੰਧਿਤ ਕੰਪਨੀਆਂ ਦੇ ਵਿੱਚ ਭੂਮਿਕਾ ਦੀ ਪੂਰੀ ਜਾਣਕਾਰੀ ਮੰਗੀ ਗਈ ਹੈ। ਦੱਸਦੇ ਕਿ ਵਿਜੀਲੈਂਸ ਨੇ ਪੇਸ਼ੀ ਦੇ ਸਮੇਂ ਜ਼ਰੂਰੀ ਦਸਤਾਵੇਜ਼ ਵੀ ਗਜਪਤ ਨੂੰ ਲਿਆਉਣ ਦੇ ਲਈ ਕਿਹਾ। ਇਸ ਦੇ ਨਾਲ ਹੀ ਚੇਤਾਵਨੀ ਵੀ ਦਿੱਤੀ ਹੈ ਵਿਜੀਲੈਂਸ ਬਿਊਰੋ ਨੇ ਕਿ ਜੇ ਮੁੜ ਤੋਂ ਪੇਸ਼ ਨਾ ਹੋਏ, ਸਖਤ ਕਾਨੂੰਨੀ ਕਾਰਵਾਈ ਕਰਨੀ ਪਏਗੀ। ਦੱਸਦੇ ਕਿ ਜੋ FIR ਦਰਜ ਕੀਤੀ ਗਈ ਹੈ Bikram Majithia ਤੇ ਆਪਣੇ ਜਨਤਕ ਜੀਵਨ ਦੇ ਦੌਰਾਨ ਆਪਣੀ ਆਮਦਨ ਤੋਂ ਜ਼ਿਆਦਾ ਸਰੋਤਾਂ ਦੇ ਹਿਸਾਬ ਦੇ ਨਾਲ ਜੋ ਉਹਨਾਂ ਨੂੰ ਆਮਦਨੀ ਹੋਈ ਹੈ, ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਵੱਲੋਂ ਵੀ ਸ਼ਿਕੰਜਾ ਕੱਸਿਆ ਗਿਆ ਔਰ ਕਈ ਫਰਜ਼ੀ ਕੰਪਨੀਆਂ ਦਾ ਜ਼ਿਕਰ ਹੋ ਰਿਹਾ ਹੈ, ਸਹਾਇਕ ਕੰਪਨੀਆਂ ਦਾ ਜ਼ਿਕਰ ਹੋ ਰਿਹਾ ਹੈ, ਬੇਨਾਮੀ ਧਾਰਕਾਂ ਦਾ ਜ਼ਿਕਰ ਹੋ ਰਿਹਾ ਹੈ, ਕਈ ਰਿਸ਼ਤੇਦਾਰ, ਦੋਸਤ, ਸਹਿਯੋਗੀ, ਕਰੀਬੀ, ਵਿਦੇਸ਼ਾਂ ਦੇ ਵਿੱਚ ਸ਼ਾਮਿਲ ਕੁਝ ਸੰਸਥਾਵਾਂ, ਪੂਰਾ ਇੱਕ ਨੈਟਵਰਕ ਦੇ ਜ਼ਰੀਏ Bikram Majithia ਨੂੰ ਜਿਸ ਦਾ ਫਾਇਦਾ ਪਹੁੰਚਿਆ, ਇਸ ਦੀ ਹੁਣ ਜਾਂਚ ਵੀ ਆਰੰਭ ਦਿੱਤੀ ਗਈ ਹੈ ਵਿਜੀਲੈਂਸ ਬਿਊਰੋ ਦੇ ਵੱਲੋਂ। Bikram Majithia ਦੇ ਰਿਸ਼ਤੇਦਾਰ ਨੂੰ ਵੀ ਸਮਨ ਜਾਰੀ ਕੀਤਾ ਗਿਆ। ਰੋਹਿਤ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਕੀ ਜਾਣਕਾਰੀ? ਪਹਿਲਾਂ ਆਪਾਂ ਗੱਲ ਕਰਾਂਗੇ ਜੋ ਜ਼ਮਾਨਤ ਪਟੀਸ਼ਨ Bikram Majithia ਦੇ ਵੱਲੋਂ ਦਾਇਰ ਕੀਤੀ ਗਈ ਹੈ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ, ਕਿੰਨੇ ਵਜੇ ਸੁਣਵਾਈ ਹੈ, ਕਿਸ ਤਰ੍ਹਾਂ ਦੀ ਸੁਣਵਾਈ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਪਿਛਲੀ ਵਾਰ ਜੋ ਹੈ ਨਿਚਲੀ ਅਦਾਲਤ ਤੋਂ Bikram Majithia ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਮਿਲੀ ਨਹੀਂ ਸੀ।
ਦੇਖੋ, Bikram Majithia ਦੀ ਜੋ ਹੇਠਲੀ ਅਦਾਲਤ ਦੇ ਵਿੱਚ ਉਹਨਾਂ ਨੇ ਜ਼ਮਾਨਤ ਲਈ ਸੀ, ਉਹ ਰੱਦ ਕਰ ਦਿੱਤੀ ਸੀ। ਇਸ ਤੋਂ ਬਾਅਦ ਹੀ ਉਹਨਾਂ ਨੇ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਸੀਗਾ। ਔਰ ਇਸ ਮਾਮਲੇ ਦੇ ਵਿੱਚ ਦੋ ਕੇਸ ਅਲੱਗ-ਅਲੱਗ ਨੇ। ਇੱਕ ਕੇਸ ਜਿਸ ਦੇ ਵਿੱਚ ਕਹੀਏ ਕਿ Bikram Majithia ਦੇ ਖਿਲਾਫ ਜੋ ਦਰਜ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈਗਾ। ਇਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਕਹੀਏ ਕਿ ਜ਼ਮਾਨਤ ਹੈ ਜਿਹੜੀ ਉਹ ਅਪਲਾਈ ਕੀਤੀ ਗਈ ਹੈ, ਕਿਉਂਕਿ ਇਸ ਵਕਤ ਉਹ ਨਾਭਾ ਦੀ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇਗੇ। ਦੂਸਰੇ ਪਾਸੇ ਇੱਕ ਹੋਰ ਕੇਸ ਉਹਨਾਂ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਦਰਜ ਕੀਤਾ ਗਿਆ ਸੀ ਕਿ ਉਹਨਾਂ ਨੇ ਵਿਜੀਲੈਂਸ ਦੀ ਕਾਰਵਾਈ ਦੇ ਵਿੱਚ ਵਿਘਨ ਪਾਇਆ ਹੈਗਾ ਔਰ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਿਆ ਹੈਗਾ।
ਜੀ ਠੀਕ
ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਇੱਕ ਕੇਸ ਦਰਜ ਕੀਤਾ ਸੀਗਾ ਔਰ ਕਿਉਂਕਿ ਉਸ ਕੇਸ ਦੇ ਵਿੱਚ ਹਾਲੇ ਤੱਕ Bikram Majithia ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਤਾਂ ਹੁਣ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਕਹੀਏ ਕਿ ਅਗਾਊਂ ਜ਼ਮਾਨਤ ਹੈ ਉਹ ਦਾਇਰ ਕੀਤੀ ਗਈ ਹੈ। ਦੋਨਾਂ ਕੇਸਾਂ ਦੇ ਵਿੱਚ ਹੀ ਅੱਜ ਕੰਬਾਈਨ ਜਿਹੜੀ ਸੁਣਵਾਈ ਹੈਗੀ ਉਹ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਹੋਣ ਜਾ ਰਹੀ ਹੈ। ਲਗਭਗ 12 ਵਜੇ ਦੇ ਕਰੀਬ ਦਾ ਸਮਾਂ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ ਕਿ ਇਹ ਸੁਣਵਾਈ ਹੈ ਜਿਹੜੀ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਹੋ ਸਕਦੀ ਹੈ।
ਠੀਕ ਜੀ ਜੀ। ਦੂਸਰਾ ਜੋ ਹੈ ਸੰਮਨ ਜਾਰੀ ਕੀਤਾ ਗਿਆ Bikram Majithia ਦੇ ਰਿਸ਼ਤੇਦਾਰ ਨੂੰ ਵੀ, ਗਜਪਤ ਸਿੰਘ ਗਰੇਵਾਲ।
ਦੇਖੋ, ਜਿਸ ਤਰੀਕੇ ਦੇ ਨਾਲ Bikram Majithia ਦੇ ਜਿਹੜੇ ਕਹੀਏ ਕਿ ਧਰਮ ਪਤਨੀ ਨੇ, ਉਹਨਾਂ ਦੇ ਜਿਹੜੇ ਭਰਾ ਨੇ, ਉਹਨਾਂ ਨੂੰ ਇੱਕ ਸੰਮਨ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਪਹਿਲਾਂ ਵੀ ਇੱਕ ਸੰਮਨ ਜਾਰੀ ਕੀਤਾ ਗਿਆ ਸੀ ਕਿ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਹੋਵੋ, ਪਰ ਉਹ ਜਾਂਚ ਦੇ ਵਿੱਚ ਸ਼ਾਮਲ ਨਹੀਂ ਹੋਏ। ਉਸ ਤੋਂ ਬਾਅਦ ਇੱਕ ਸੰਮਨ ਹੋਰ ਹੈ ਜਿਹੜਾ ਉਹ ਉਹਨਾਂ ਨੂੰ ਹੁਣ ਦੁਬਾਰਾ ਤੋਂ ਜਾਰੀ ਕਰ ਦਿੱਤਾ ਗਿਆ ਕਿ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋ ਰਹੇ, ਔਰ ਜਾਂਚ ਦੇ ਵਿੱਚ ਸ਼ਾਮਿਲ ਹੋ ਕੇ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈਗਾ ਤਾਂ ਕਾਫੀ ਤਾਰਾਂ ਨੇ ਜਿਹੜੀਆਂ ਉਹਨਾਂ ਦੇ ਨਾਲ ਵੀ ਜੁੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਕਰਕੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਜਿਹੜੀ ਇਸ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਜਿਹੜੀ ਉਹ ਜ਼ਰੂਰੀ ਹੈ, ਪਰ ਉਹ ਲਗਾਤਾਰ ਜਾਂਚ ਤੋਂ ਕਿਨਾਰਾ ਕਰ ਰਹੇ ਨੇ। ਅਜਿਹੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਹੁਣ ਕੋਈ ਅਗਲਾ ਕਦਮ ਹੈ ਜਿਹੜਾ ਉਹ ਚੁੱਕਿਆ ਜਾ ਸਕਦਾ ਕਿ ਜੇਕਰ ਕੋਈ ਵਿਅਕਤੀ ਪੇਸ਼ ਨਹੀਂ ਹੁੰਦਾ ਤਾਂ ਫਿਰ ਕੋਰਟ ਦਾ ਸਹਾਰਾ ਜਿਹੜਾ ਉਹ ਲਿਆ ਜਾ ਸਕਦਾ ਕਿ ਕੋਰਟ ਦੇ ਜ਼ਰੀਏ ਕੋਈ ਵਿਸ਼ੇਸ਼ ਸੰਮਨ ਹੈ ਜਿਹੜਾ ਉਹ ਜਾਰੀ ਕੀਤਾ ਜਾਵੇ ਜਾਂ ਕੋਰਟ ਦੇ ਜ਼ਰੀਏ ਹੀ ਉਹਨਾਂ ਨੂੰ ਸੰਮਨ ਹੈ ਜਿਹੜਾ ਉਹ ਭੇਜਿਆ ਜਾਵੇ। ਜੀ
ਬਿਲਕੁਲ। ਆਪਾਂ ਰੋਹਿਤ ਵਾਪਸ ਅਗਰ Bikram Majithia ਦੀ ਜ਼ਮਾਨਤ ਅਰਜ਼ੀ ਤੇ ਆਪਾਂ ਗੱਲ ਕਰੀ ਜਾਏ ਤਾਂ ਹੇਠਲੀ ਅਦਾਲਤ ਦੇ ਵੱਲੋਂ ਰਾਹਤ ਨਹੀਂ ਮਿਲੀ ਸੀ। ਉਸ ਦੇ ਪਿੱਛੇ ਜੋ ਅਦਾਲਤ ਦੇ ਵੱਲੋਂ ਵੀ ਤਰਕ ਦਿੱਤਾ ਗਿਆ ਸੀ ਕਿ ਅਪਰਾਧ ਦੀ ਪ੍ਰਕਿਰਤੀ ਜੋ ਹੈ ਉਹ ਵੱਖਰੀ ਹੈ, ਜਾਂਚ ਦਾ ਮਹੱਤਵਪੂਰਨ ਤੇ ਸੰਵੇਦਨਸ਼ੀਲ ਪੜਾਅ ਹੈ ਤੇ ਇਨਸਾਫ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਪੈਦਾ ਹੋਏ, ਕਿਸੇ ਤਰ੍ਹਾਂ ਦੀ ਕੋਈ ਕੋਸ਼ਿਸ਼ ਇਸ ਤਰ੍ਹਾਂ ਦੀ ਨਾ ਕੀਤੀ ਜਾਏ, ਇਸ ਕਰਕੇ ਜੋ ਹੈ ਜ਼ਮਾਨਤ ਨੂੰ ਉਚਿਤ ਨਹੀਂ ਸੀ ਠਹਿਰਾਇਆ ਗਿਆ ਉਸ ਵੇਲੇ। ਅੱਜ ਕਿੰਨੀਆਂ ਕੁ ਸੰਭਾਵਨਾਵਾਂ ਨੇ ਜਾਂ ਸਟਰੋਂਗ ਦਲੀਲਾਂ ਜੋ ਨੇ Bikram Majithia ਦੇ ਵਕੀਲ ਦੇ ਵੱਲੋਂ ਪੇਸ਼ ਕੀਤੀਆਂ ਜਾ ਸਕਦੀਆਂ ਨੇ, ਜਾਂ ਵਿਜੀਲੈਂਸ ਦੇ ਕੋਲ ਕਿੰਨੇ ਸਟਰੋਂਗ ਪੱਖ ਨੇ?
ਦੇਖੋ, ਬਿਲਕੁਲ ਜੇਕਰ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਕਿਉਂਕਿ ਕਾਫੀ ਸਮਾਂ Bikram Majithia ਨੂੰ ਹੋ ਚੁੱਕਿਆ ਔਰ ਇਸ ਮਾਮਲੇ ਦੇ ਵਿੱਚ 40,000 ਪੰਨਿਆਂ ਦਾ ਇੱਕ ਜਿਹੜਾ ਚਲਾਨ ਹੈਗਾ ਉਹ ਵੀ ਪੇਸ਼ ਕੀਤਾ ਜਾ ਚੁੱਕਿਆ ਹੈਗਾ। ਅਜਿਹੇ ਦੇ ਵਿੱਚ ਜਿਹੜਾ ਇੱਕ ਵੱਡੀ ਕਾਰਵਾਈ ਹੈ ਜਿਹੜੀ ਉਹ Bikram Majithia ਦੇ ਖਿਲਾਫ ਕੀਤੀ ਗਈ ਹੈ, ਪਰ ਦੂਸਰੇ ਪਾਸੇ ਦੋਨਾਂ ਹੀ ਧਿਰਾਂ ਦੇ ਵੱਲੋਂ ਲਗਭਗ ਜਿਹੜੀਆਂ ਆਪਣੀਆਂ ਅਪੀਲ ਦਲੀਲ ਸੀਗੀਆਂ ਉਹ ਪੂਰੀਆਂ ਹੋ ਚੁੱਕੀਆਂ ਨੇ। ਤਾਂ ਅੱਜ ਸੰਭਾਵਨਾ ਇਹ ਵੀ ਹੈ ਕਿ ਸ਼ਾਇਦ ਜੇਕਰ, ਕਿਉਂਕਿ ਪਿਛਲੀ ਵਾਰ ਕੀ ਹੋਇਆ ਕਿ ਜਿਹੜੀ ਵਿਜੀਲੈਂਸ ਦੇ ਵੱਲੋਂ ਇੱਕ ਜਵਾਬ ਹੈ ਜਿਹੜਾ ਉਹ ਦਾਖਲ ਕੀਤਾ ਗਿਆ ਸੀ। ਕੋਈ ਵੀ ਜਵਾਬ ਜਿਹੜਾ ਦਾਖਲ ਕੀਤਾ ਜਾਂਦਾ ਉਸ ਨੂੰ ਪਬਲਿਕ ਨਹੀਂ ਕੀਤਾ ਜਾਂਦਾ। ਉਸ ਜਵਾਬ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਸੀਗੀਆਂ ਉਹ ਦੇਖਣੀਆਂ ਹੋਣਗੀਆਂ ਕਿ ਕਿਹੜੀਆਂ ਉਹ ਗੱਲਾਂ ਸੀ ਜਿਹੜੀਆਂ ਕਹੀਆਂ ਗਈਆਂ ਸੀ, ਔਰ ਉਸੇ ਦੇ ਆਧਾਰ ਦੇ ਉੱਪਰ ਹੀ ਜਿਹੜਾ ਅੱਜ ਕਹੀਏ ਕਿ ਜ਼ਮਾਨਤ ਨੂੰ ਲੈ ਕੇ ਕੋਈ ਫੈਸਲਾ ਹੋਏਗਾ।
ਜੀ
ਜਾਂ ਤਾਂ ਇਸ ਚੀਜ਼ ਦੇ ਵਿੱਚ ਬਹਿਸ ਹੈ ਜਿਹੜੀ ਉਹ Bikram Majithia ਦੇ ਵਕੀਲਾਂ ਦੇ ਵੱਲੋਂ ਕੋਈ ਦਾਇਰ ਕੀਤੀ ਜਾ ਸਕਦੀ ਹੈਗੀ, ਔਰ ਜੇਕਰ ਕੋਈ ਉਸ ਚੀਜ਼ ਦੇ ਵਿੱਚ ਕਿੰਤੂ ਪਰੰਤੂ ਨਜ਼ਰ ਨਹੀਂ ਆਉਂਦਾ ਤਾਂ ਕੋਰਟ ਦੇ ਵੱਲੋਂ ਕੋਈ ਵੀ ਫੈਸਲਾ ਜਿਹੜਾ ਉਹ ਸੁਣਾਇਆ ਜਾ ਸਕਦਾ, ਉਹ Bikram Majithia ਦੇ ਹੱਕ ਦੇ ਵਿੱਚ ਹੈ ਜਾਂ ਵਿਰੋਧ ਦੇ ਵਿੱਚ ਹੈ, ਉਸ ਦੇ ਬਾਰੇ ਦੇਖਣਾ ਹੋਏਗਾ।
ਠੀਕ ਹੈ,
ਪਰ ਖਾਸ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਕੇਸ ਸੀਗਾ, ਪਿਛਲੇ ਲੰਮੇ ਸਮੇਂ ਤੋਂ Bikram Majithia ਜਿਹੜੀ ਕਹ ਲਈਏ ਕਿ ਨਾਭਾ ਦੀ ਜੇਲ੍ਹ ਦੇ ਅੰਦਰ ਬੰਦ ਨੇਗੇ, ਅਜਿਹੇ ਦੇ ਵਿੱਚ ਕੀ ਹੁੰਦਾ ਹੈਗਾ ਉਸ ਚੀਜ਼ ਦੇ ਉੱਪਰ ਧਿਆਨ ਜ਼ਰੂਰ ਰਹੇਗਾ।
ਜੀ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ ਰੋਹਿਤ।